ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦਿਨ ਦਿਹਾੜੇ ਗੋਲੀ ਚੱਲਣ ਦੀ ਘਟਨਾ ਵਾਪਰੀ ਹੈ। ਜਲੰਧਰ ਦੇ ਬਸਤੀ ਆਬ ਦੇ ਵਿੱਚ ਦਿਨ ਦਿਹਾੜੇ ਗੋਲੀ ਚੱਲਣ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਗੋਲੀ ਲੱਗਣ ਕਾਰਨ ਐਡਵੋਕੇਟ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਸ ਵਕਤ ਲੋਕ ਗੁੱਸੇ ਦੇ ਵਿੱਚ ਨੇ। ਮ੍ਰਿਤਕ ਦੀ ਪਛਾਣ ਐਡਵੋਕੇਟ ਪਰਮਿੰਦਰ ਸਿੰਘ ਢਿੰਗਰਾ ਵਜੋਂ ਹੋਈ ਹੈ। ਦਰਅਸਲ ਦਿਲਬਾਗ ਨਗਰ ਐਕਸਟੈਂਸ਼ਨ ਦੇ ਵਿੱਚ ਐਡਵੋਕੇਟ ਨੂੰ ਇੱਕ ਗੁਆਂਢੀ ਦੇ ਵੱਲੋਂ ਕਿਸੇ ਗੱਲ ਨੂੰ ਲੈ ਕੇ ਬੁਲਾਇਆ ਗਿਆ ਸੀ ਤੇ ਇਸੇ ਦੌਰਾਨ ਗੋਲੀ ਚੱਲਣ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਪਰਮਿੰਦਰ ਸਿੰਘ ਢਿੰਗੜਾ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ। ਫਿਲਹਾਲ ਮੌਕੇ ਤੇ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਬਣਿਆ ਹੋਇਆ ਹੈ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਇਸ ਵਕਤ ਲੋਕ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਆਰੋਪੀ ਦੇ ਉੱਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਐਡਵੋਕੇਟ ਨੂੰ ਮੈਡੀਕਲ ਸਹਾਇਤਾ ਨਹੀਂ ਦਿੱਤੀ ਗਈ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਲੋਕ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ।
ਇਹ ਜੋ ਦੱਸਣਾ ਪੁਲਿਸ ਨੇ ਦੱਸਣਾ।
ਹੁਣ ਤੁਸੀਂ ਅੰਦਰ ਗਏ ਸੀ?
ਸਰ, ਅੰਦਰ ਗਏ ਸੀ। ਅਸੀਂ ਧੱਕੇ ਨਾਲ ਅੰਦਰ ਗਏ ਆ, ਬੰਦਾ ਸਾਡਾ ਮਰਿਆ।
ਹਾਂਜੀ, ਅੰਦਰ ਡੈੱਡ ਬੋਡੀ ਪਈ ਉਹਨਾਂ ਦੀ?
ਡੈੱਡ ਬੋਡੀ ਪਈ ਏ। ਉਹ ਆਪਣਾ ਕੰਮ ਕਰ ਰਹੇ ਨੇ। ਸਾਡੇ ਤਰਲੇ ਮਿੰਨਤਾਂ ਕੀਤੇ, ਅੱਧਾ ਘੰਟਾ ਸਮਾਂ ਦੇ ਦਿਓ, ਅੱਧੇ ਘੰਟੇ ਬਾਅਦ ਤੁਹਾਨੂੰ ਅਸੀਂ ਬੰਦਾ ਸਪੁਰਦ ਕਰਾਂਗੇ। ਪਰ ਅਸੀਂ ਪੁਲਿਸ ਦੇ ਉੱਤੇ ਇੱਕੋ ਹੀ ਕਾਰਵਾਈ ਕਰਦੇ ਆ, ਜਿੰਨਾ ਚਿਰ ਗੋਲੀ ਚੱਲੀ ਨੂੰ ਹੋ ਗਿਆ, ਬੰਦੇ ਨੂੰ ਹਸਪੀਟਲ ਕਿਉਂ ਨਹੀਂ ਪਹੁੰਚਾਇਆ? ਜੇ ਇਹ ਮੈਂ ਇਹੀ ਮੰਗ ਕਰਦਾ, ਜਿਹਨਾਂ ਬੰਦਿਆਂ ਨੇ ਗੋਲੀ ਚਲਾਈ ਏ ਉਹਨੂੰ ਪਹਿਲਾਂ ਤਾਂ ਅੰਦਰ ਹੀ ਅਰੈਸਟ ਕੀਤਾ ਜਾਵੇ। ਦੂਸਰਾ, ਜਿਨ੍ਹਾਂ ਨੇ ਕਾਰਵਾਈ ਨਹੀਂ ਕੀਤੀ, ਗੋਲੀ ਚਲਾਉਣ ਤੋਂ ਬਾਅਦ ਹਸਪੀਟਲ ਨਹੀਂ ਪਹੁੰਚਾਇਆ ਗਿਆ, ਮੈਡੀਕਲ ਨਹੀਂ ਦਿੱਤਾ ਗਿਆ, ਉਹ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਕਿੰਨਾ ਕੁ ਸਮਾਂ ਹੋ ਗਿਆ ਸੀ ਗੋਲੀ ਚੱਲੇ ਨੂੰ? ਪ੍ਰਸ਼ਾਸਨ ਨੇ ਉਸ ਟਾਈਮ ਬੋਡੀ ਕਿਉਂ ਨਹੀਂ ਪਹੁੰਚਾਈ ਹਸਪੀਟਲ?
ਇਹ ਹੁਣ ਭਾਈ ਪ੍ਰਸ਼ਾਸਨ ਦੱਸ ਸਕਦਾ, ਪ੍ਰਸ਼ਾਸਨ ਨੂੰ ਸਵਾਲ ਕਰ ਲਓ, ਐਸਐਚਓ ਪੁਲਿਸ ਨਾਲ।
ਸਰ, ਸਾਨੂੰ ਨਹੀਂ ਪਤਾ, ਸਾਨੂੰ ਤਾਂ ਮੈਸੇਜ ਮਿਲਿਆ ਵੀ ਇਦਾਂ ਇਦਾਂ ਬੇਟੇ ਤੇ ਗੋਲੀ ਵੱਜ ਗਈ, ਵੀ ਉਹ ਬੇਟੇ ਤੇ ਗੋਲੀ ਵੱਜੀ ਪਈ ਆ, ਉਹਨਾਂ ਦੇ ਫਾਦਰ ਸਾਹਿਬ ਨੂੰ ਭੇਜੋ। ਤੇ ਉਹਨਾਂ ਦੇ ਫਾਦਰ ਤਾਂ ਮੈਂ ਮੇਰੇ ਖਿਆਲ ਅਸੀਂ ਤਕਰੀਬਨ 40 45 ਸਾਲ ਤੋਂ ਇਕੱਠੇ ਆ, ਭਰਾਵਾਂ ਵਰਗੇ ਹੀ ਅਸੀਂ, ਭਰਾਵਾਂ ਤੋਂ ਉੱਪਰ ਆ ਅਸੀਂ।
ਮਤਲਬ ਗੋਲੀ ਕਿੰਨੀ ਕੁ ਰਾਉਂਡ ਫਾਇਰਿੰਗ ਹੋਈ ਹੈ?
ਸਾਨੂੰ ਪਤਾ ਹੀ ਨਹੀਂ, ਅਸੀਂ ਆਏ ਸਾਰੇ ਬਾਅਦ ਚ ਆ ਗਏ। ਸਰ, ਸਾਨੂੰ ਤਾਂ ਜਦੋਂ ਮੈਸੇਜ ਮਿਲਿਆ ਗੋਲੀ ਚੱਲ ਗਈ।
ਅੰਦਰ ਹੀ ਚੱਲੀ ਜਾਂ ਫਿਰ ਆਫਿਸ ਤੋਂ ਘਰੇ ਆ ਰਹੇ ਸੀ?
ਅੰਦਰ ਚੱਲੇ, ਅੰਦਰ ਚੱਲੇ।
ਇਹ ਸਾਡੇ ਕੋਲ ਖਬਰ ਆਈ ਸੀ ਕੰਟਰੋਲ ਰੂਮ ਤੋਂ ਕਿ ਕਿਸੇ ਘਰ ਦੇ ਵਿੱਚ ਗੋਲੀ ਚੱਲ ਗਈ ਹੈ ਰਾਜਨਗਰ ਦੇ ਵਿੱਚ। ਅਸੀਂ ਉੱਥੇ ਮੌਕੇ ਤੇ ਆਏ ਹਾਂ। ਜਿਹੜਾ ਬੰਦਾ ਮੌਕੇ ਤੇ ਇਹ ਮਰ ਚੁੱਕਾ ਸੀਗਾ, ਉਹਦੇ ਗੋਲੀ ਲੱਗੀ ਹੋਈ ਆ ਤੇ ਉਹਨੂੰ ਹੁਣ ਇਸ ਵੇਲੇ ਜਿਹੜੀ ਅਗਲੀ ਤਫਤੀਸ਼ ਉਹ ਜਾਰੀ ਕਰ ਰਹੇ ਹਾਂ।
ਸਰ, ਕੀ ਨਾਮ ਹੈਗਾ?
ਇਹਦਾ ਪਰਮਿੰਦਰ ਸਿੰਘ ਢੀਂਗਰਾ ਨਾਮ।
ਸਰ, ਕੀ ਐਡਵੋਕੇਟ ਹੈ?
ਐਡਵੋਕੇਟ।
ਸਰ, ਕਾਰਨ ਕੀ ਹੈ ਗੋਲੀ ਮਾਰਨ ਦਾ?
ਇੱਕ ਫਾਇਰ ਹੋਇਆ, ਜਿਹੜੀ ਸਪੋਰਟਸ ਦੀ 2 mm ਦੀ ਬੰਦੂਕ ਹੁੰਦੀ ਉਹਦੇ ਵਿੱਚੋਂ ਇਹਦੇ ਪੱਟ ਦੇ ਉੱਤੇ ਗੋਲੀ ਲੱਗੀ।
ਸਰ, ਮਾਰਨ ਦਾ ਕਾਰਨ ਕੀ ਸੀ?
ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ, ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿ ਇਹਦੀਆਂ ਸੱਟਾਂ ਹੋਰ ਕਿੱਥੇ ਕਿੱਥੇ ਲੱਗੀਆਂ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ
ਉਹ ਮੈਂ ਤੇ ਇਨਵੈਸਟੀਗੇਸ਼ਨ ਦੱਸ ਨਹੀਂ ਸਕਦਾ ਕਿ ਕੀ ਹੋਇਆ।
ਪਰਮਿੰਦਰ ਸਰ,
ਫੈਮਿਲੀ ਦੇ ਤਿੰਨੋਂ ਮੈਂਬਰ ਤੁਸੀਂ ਅਰੈਸਟ
ਹਾਂਜੀ, ਕਰ ਲਈ ਜੀ।
ਪ੍ਰਾਇਮਰੀ ਯਾਰ ਗੱਲ ਤਾਂ ਕਰ ਲੈਣ ਦੋ। ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆਇਆ ਕਿ ਗੋਲੀ ਲੱਗਣ ਨਾਲ ਮੌਤ ਹੋਈ ਜਾਂ ਪੌੜੀਆਂ ਤੋਂ ਡਿੱਗ ਕੇ ਮੌਤ ਹੋਈ?
ਕਿਉਂਕਿ ਜਦੋਂ ਗੋਲੀ ਲੱਗੀ ਆ, ਗੋਲੀ ਲੱਗਣ ਤੋਂ ਬਾਅਦ ਚ ਪੌੜੀਆਂ ਤੋਂ ਥੱਲੇ ਡਿੱਗੇ ਆ, ਹੋ ਸਕਦਾ ਸਿਰ ਦੇ ਅੰਦਰੂਨੀ ਸੱਟਾਂ ਵੀ ਲੱਗੀਆਂ ਹੋਣ, ਉਹ ਸਾਰਾ ਕੁਝ ਆ, ਜੋ ਵੀ ਪਸਲੀਆਂ 'ਚ ਵੀ ਸੱਟ ਲੱਗ ਸਕਦੀ ਆ, ਉਹ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਜਾਂ ਪੋਸਟਮਾਰਟਮ 'ਚ ਪਤਾ
ਉਹਨਾਂ ਦਾ ਕਹਿਣਾ ਇਹ ਆਫਿਸ 'ਚ ਬੈਠੇ ਸੀ, ਇਹਨਾਂ ਨੂੰ ਆਵਾਜ਼ ਮਾਰੀ ਗਈ, ਬੁਲਾਇਆ ਗਿਆ।
ਦੇਖੋ, ਉਹ ਤੇ ਸਾਰਾ ਕੁਝ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ। ਹੁਣ ਕੈਮਰੇ ਵੀਡੀਓ
ਜਿਹੜੇ ਬੰਦੇ ਫੜੇ ਉਹਨਾਂ ਦੇ ਨਾਮ ਕੀ ਹੈ?
ਇਹਨਾਂ ਦੇ ਵਿੱਚ ਪਰਮਿੰਦਰ ਕੌਰ ਹੈ, ਜਿਹੜੀ ਲੇਡੀ ਇੱਥੇ ਰਹਿੰਦੀ, ਤੇ ਉਹਦਾ ਹਸਬੈਂਡ ਤੇ ਉਹਦਾ ਬੇਟਾ।
ਮਾਰਨ ਦਾ ਕਾਰਨ ਪਤਾ ਲੱਗਿਆ? ਕਿਉਂ ਮਾਰੀ ਗਈ ਹੈ?
ਨਾਮ ਮੈਂ ਇੱਕ ਦੱਸ ਦੂੰਗਾ।
ਇਹ ਪਰਿਵਾਰਕ ਮੈਂਬਰ ਸੀ?
ਇਹ ਸਾਰੇ ਪਰਿਵਾਰਕ ਮੈਂਬਰ ਸੀ।
ਕਿੰਨੇ ਮੈਂਬਰ ਫੜੇ ਸਰ?
ਤਿੰਨ।
ਸਰ, ਮਾਰਨ ਦਾ ਕਾਰਨ ਕੀ ਸੀ?
ਇਹ ਹਲੇ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ।
ਪੁਰਾਣੀ ਰੰਜਿਸ਼ ਦੀ ਵੀ ਕੋਈ ਨਜ਼ਰ?
ਹਲੇ ਇਦਾਂ ਦਾ ਕੁਝ ਨਹੀਂ ਸਾਹਮਣੇ ਆਇਆ।
ਸਵਾਲ ਹੈ ਕਿ ਜਦੋਂ ਉਹਨਾਂ ਦੀ ਲੱਤ ਤੇ ਗੋਲੀ ਵੱਜੀ, ਉਸ ਤੋਂ ਬਾਅਦ ਚਾਹੇ ਉਹ ਪੌੜੀਆਂ ਚੋਂ ਡਿੱਗੇ, ਉਹਨਾਂ ਨੂੰ ਹਸਪੀਟਲ ਕਿਉਂ ਨਹੀਂ ਲਿਜਾਇਆ ਗਿਆ? 2.5 ਘੰਟੇ ਅੰਦਰ ਹੀ ਪੁਲਿਸ ਬੈਠੀ ਰਹੀ, ਵੈਰੀਫਿਕੇਸ਼ਨ
ਨਹੀਂ ਜੀ, ਸਾਨੂੰ ਆਈ ਜਦੋਂ ਇਨਫੋਰਮੇਸ਼ਨ, ਉਦੋਂ ਤੱਕ ਇਦਾਂ ਦਾ ਕੁਝ ਨਹੀਂ ਸੀਗਾ। ਉਹ ਹਲੇ ਉਹੀ ਇਨਵੈਸਟੀਗੇਸ਼ਨ ਨੂੰ ਪਤਾ ਲੱਗੂਗਾ ਕਿ ਕਦੋਂ ਡੈਥ ਹੋਈ ਹੈ, ਕਦੋਂ ਨਹੀਂ ਹੋਈ, ਕਿਉਂਕਿ ਸਾਡੇ ਆਉਣ ਤੱਕ ਇਹ ਡੈਥ ਹੋ ਚੁੱਕੀ ਸੀ।
ਜਦੋਂ ਤੁਸੀਂ ਆਏ ਉਸ ਤੋਂ ਬਾਅਦ?
ਸਰ, ਕਿੰਨੀ ਉਮਰ?
40 42 ਸਾਲ।
40 42 ਸਾਲ।
40 42 ਸਾਲ।
ਸੀਸੀ।